ਪਤਾ ਥੋੜ੍ਹਾ ਜਿਹਾ ਰਾਣਾ ਗੁਰਜੀਤ ਹੋਰਾਂ ਦਾ ਜ਼ਰੂਰ ਲੱਗ ਰਿਹਾ, ਉਹ ਥੋੜ੍ਹੀ ਚੇਤਾਵਨੀ ਦੇ ਰਹੇ ਨੇ ਕੇਂਦਰ ਦੇ ਵਿਰੁੱਧ। ਬੋਲਿਆ, ਚਲੋ ਬੋਲਿਆ ਤੇ ਹੈ ਕੋਈ ਮੰਡੀਕਰਨ ਨੀਤੀ ਨੂੰ ਲੈ ਕੇ ਕੋਈ ਬੋਲਿਆ ਤੇ ਹੈ, ਪਹਿਲਾਂ ਤਾਂ ਕੋਈ ਬੋਲ ਹੀ ਨਹੀਂ ਰਿਹਾ ਸੀ, ਪਰ ਉਹ ਕੀ ਬੋਲੇ ਨੇ ਉਹ ਵੀ ਥੋੜ੍ਹਾ ਜਿਹਾ ਸਾਨੂੰ ਸਾਂਝਾ ਕਰਦੇ ਸਾਡੇ ਨਾਲ।
ਨਹੀਂ, ਚਲੋ ਉਹ ਬੋਲੇ ਆ, ਠੀਕ ਆ। ਗੱਲ ਹੈ ਕਿ ਕੁਝ ਬੰਦੇ ਜਦੋਂ ਬੋਲਦੇ ਆ ਨਾ ਸਰ, ਦੁਨੀਆ ਸੁਣਦੀ ਆ।
ਹੂੰ।
ਆਪਣੇ ਵਰਗੇ ਬੰਦੇ ਬੋਲਦੇ ਤਾਂ ਉਹਨਾਂ ਨੂੰ ਕੁਝ ਕੁ ਬੰਦੇ ਸੁਣਦੇ ਆ।
ਜੀ।
ਕੁਝ ਕੁ ਬੰਦੇ ਸੁਣਨ ਤੇ ਕੁਝ ਕੁ ਬੰਦਿਆਂ ਨੂੰ ਸੁਣਾਉਣ 'ਚ ਫਰਕ ਹੁੰਦਾ ਤੇ ਦੁਨੀਆ ਸੁਣਨ ਤੇ ਦੁਨੀਆ ਸੁਣਾਉਣ 'ਚ ਫਰਕ ਹੁੰਦਾ ਸਰ।
ਬਿਲਕੁਲ।
ਕੁਝ ਬੰਦੇ ਇਸ ਤਰ੍ਹਾਂ ਦੇ। ਰਾਣਾ ਗੁਰਜੀਤ ਪੋਲੀਟੀਸ਼ੀਅਨ ਹੈ, ਪੋਲੀਟੀਸ਼ੀਅਨਸ 'ਚ ਕਮੀਆਂ ਵੀ ਹੁੰਦੀਆਂ, ਖਾਸੀਅਤਾਂ ਵੀ ਹੁੰਦੀਆਂ, ਪਰ ਉਹ ਇਕੱਲਾ ਪੋਲੀਟੀਸ਼ੀਅਨਸ ਨਹੀਂ ਹੈ। ਪੋਲੀਟੀਸ਼ੀਅਨਸ ਤੇ ਬਹੁਤ ਨੇ।
ਹੂੰ।
ਰਾਣਾ ਗੁਰਜੀਤ ਇੱਕ ਕਿਸਾਨ ਹੈ, ਇੱਕ ਕਾਰੋਬਾਰੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਬਜ਼ੁਰਗ ਆਦਮੀ ਹੈ ਇਸ ਟਾਈਮ।
ਜੀ। ਹੂੰ।
ਕੋਈ ਇਹ ਨਹੀਂ ਹੈ ਕਿ ਹਾਂਜੀ ਕੋਈ ਛਲਾਰੂ ਟਾਈਪ ਨਹੀਂ ਹੈ।
ਤਜਰਬੇਕਾਰ ਨੇਤਾ ਤੇ ਬਜ਼ੁਰਗ ਵੀ। ਜੀ।
ਤਾਂ ਜਿਹੜੇ ਬੰਦੇ 'ਚ ਇੰਨੀਆਂ ਚੀਜ਼ਾਂ ਹੈਗੀਆਂ ਨੇ ਯਾਰ, ਤਾਂ ਫਿਰ ਇੱਕ ਪਰਸਨੈਲਿਟੀ ਤਾਂ ਬਣਦਾ ਹੈ ਨਾ, ਪਰਸਨੈਲਿਟੀ ਤਾਂ ਬਣਦਾ ਹੈ ਨਾ, ਜਿਹਦੇ ਕਾਰੋਬਾਰ ਵੀ ਆ, ਜੋ ਮਤਲਬ ਕਿ ਇੰਡਸਟਰੀ 'ਚ ਵੀ ਹੈ, ਉਦਯੋਗ 'ਚ ਵੀ ਆ।
ਹੂੰ। ਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ। ਜੀ।
ਇਸ ਤੋਂ ਇਲਾਵਾ ਰਾਣਾ ਸ਼ੂਗਰ ਸਰ ਸ਼ੇਅਰ ਬਾਜ਼ਾਰ ਦੀ ਲਿਸਟਡ ਕੰਪਨੀ ਹੈ।
ਹੂੰ, ਬਿਲਕੁਲ, ਆਪਾਂ ਪਿੱਛੇ ਜਿਹੇ ਗੱਲ ਵੀ ਕੀਤੀ ਸੀ ਇਹਦੇ ਬਾਰੇ, ਬਿਲਕੁਲ।
ਹਾਂਜੀ, ਰਾਣਾ ਸ਼ੂਗਰ ਦਾ, ਹਾਂਜੀ ਹਾਂਜੀ, ਇਹਨਾਂ ਤੇ ਉਹ ਜਾਂਚ ਵੀ ਪਤਾ ਨਹੀਂ ਖੁੱਲੀ ਸੀ, ਕੁਝ ਹੋਇਆ ਸੀਗਾ।
ਜੀ ਜੀ ਜੀ, ਬਿਲਕੁਲ।
ਰਾਣਾ ਸ਼ੂਗਰ ਲਿਸਟਡ ਕੰਪਨੀ ਹੈ ਇਹਨਾਂ ਦੀ।
ਹੂੰ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਹੋਰ ਵੀ ਉਦਯੋਗਿਕ ਧੰਦੇ ਅਗਲਿਆਂ ਦੇ ਹੁੰਦੇ ਹੀ ਆ।
ਹੂੰ।
ਤਾਂ ਰਾਜਨੀਤੀ ਆਪਣੀ ਜਗ੍ਹਾ ਤੇ ਦੂਜਾ ਫਿਰ ਉਹ ਮੁੱਛਾਂ ਵਾਲਾ ਜੱਟ, ਤੇ ਉਹ ਤੁਹਾਨੂੰ ਪਤਾ ਹੀ, ਉਹ ਰੀਲਾਂ ਬੜੀਆਂ ਚੱਲਦੀਆਂ ਨੇ।
ਬਿਲਕੁਲ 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 ਜੀ, ਬਿਲਕੁਲ।
ਮੈਂ ਦੇਖਿਆ ਸਾਡੇ ਯਾਰ ਵੀ ਯਾਰ ਹੈ, ਸਾਡੇ ਦੁਸ਼ਮਣਾਂ ਦਾ ਵੀ ਸਭ ਨੂੰ ਪਤਾ ਹੈ, ਅਸੀਂ ਤੇ ਯਾਰਾਂ ਲਈ ਨਰਕਾਂ ਤੱਕ ਜਾਂਦੇ।
ਹੂੰ।
ਉਹ ਰੀਲ ਤੇ ਲੋਕ ਬੱਚੇ ਰੀਲਾਂ ਬਣਾਉਂਦੇ ਨੇ ਸਭ।
ਬਿਲਕੁਲ, ਤੇ ਉਹਨਾਂ ਦੀ ਮੁੱਛ ਦੀ ਕੁੰਡੀ ਕਰਨ 'ਚ ਕਹਿੰਦੇ ਕਿੰਨਾ ਟਾਈਮ ਲੱਗਿਆ, ਉਹ ਕਹਿੰਦੇ ਦਿਨ ਦੁਣ ਤਾਂ ਯਾਦ ਨਹੀਂ, ਸਾਲ ਪਤਾ ਨਹੀਂ ਕਿੰਨੇ ਲੱਗ ਗਏ ਆ। ਉਹ ਰੀਲ ਵੀ ਉਹਨਾਂ ਦੀ ਆ।
ਬਈ ਆ ਨਹੀਂ, ਮੁੱਛ ਤੇ ਤੁਹਾਡੀ ਵੀ ਕੁੰਡੀ ਹੁਣ ਪਤਾ ਨਹੀਂ ਸਾਲ ਕਿੰਨੇ ਲੱਗੇ ਆ, ਪਰ ਗੱਲ ਇਹ ਆ ਕਿ ਬਈ ਨਹੀਂ ਨਹੀਂ ਸਾਹਿਬ, ਸਹੀ ਹੈ, ਸਹੀ ਹੈ, ਸਹੀ ਆ, ਇਹ ਵੀ ਫਰਕ ਆ।
ਪਰ ਗੁਰਜੀਤ ਸਾਹਿਬ ਹੋਰੇ ਉਹ ਤੇ ਉਹ ਨੇ ਬਾਈ।
ਹੁਣ ਬਈ ਗੱਲ ਇਹੋ ਆ ਕਿ ਰਾਣਾ ਗੁਰਜੀਤ ਜਿਹੜੀ ਗੱਲ ਕਹਿ ਰਹੇ ਆ, ਉਸ ਗੱਲ 'ਚ ਦਮ ਹੈ।
ਜੀ। ਹੂੰ।
ਦਮ ਇਉਂ ਆ ਕਿ ਉਹਨਾਂ ਨੇ ਇੱਕ ਸੰਕੇਤ ਦਿੱਤਾ ਹੈ ਕਿ ਤੁਹਾਡਾ ਸਾਰਾ ਕੁਛ ਹੀ ਜਾਏਗਾ।
ਜੀ।
ਮਤਲਬ ਉਹਨਾਂ ਨੇ ਇਹ ਕਿਹਾ ਕਿ ਯਾਰ ਅਸਿੱਧੇ ਢੰਗ ਨਾਲ ਇਹ ਜਿਹੜੇ ਉਹ ਖੇਤੀ ਕਾਨੂੰਨ ਅੱਗੇ ਉਹਨਾਂ ਨੇ ਵਾਪਸ ਲਏ ਸੀਗੇ, ਉਹਨਾਂ ਨੂੰ ਦੁਬਾਰਾ ਤੁਹਾਡੇ ਗਲ 'ਚ ਪਾਉਣ ਦਾ ਹੀ ਯਤਨ ਹੈ।
ਹੂੰ। ਯਤਨ ਹੈ, ਬਿਲਕੁਲ, ਬਸ ਤਰੀਕਾ ਹੋਰ ਹੈ।
ਤੇ ਆਪਾਂ ਵੀ ਕਿਹਾ ਸੀ ਸਭ, ਹੁਣ ਆਪਣੀ ਗੱਲ ਦੇਖ ਲਓ, ਕਿਹਨੇ ਸੁਣਨੀ ਹੈ? ਚਲੋ ਕੋਈ 5000, 10,000, 20,000।
ਹੂੰ।
ਰਾਣਾ ਗੁਰਜੀਤ ਨੇ ਕਹੀ ਗੱਲ ਤਾਂ ਅੱਜ ਦੋ ਅਖਬਾਰਾਂ 'ਚ ਤੇ ਮੈਂ ਘੱਟੋ ਘੱਟ ਫਸਟ ਜਿਹੜਾ ਪੇਜ ਹੁੰਦਾ ਹੈ ਨਾ, ਪਹਿਲਾ ਪੰਨਾ, ਉਹਦੇ ਤੇ ਲੱਗੀ ਦੇਖੀ ਹੈ।
ਹੂੰ।
ਤਾਂ ਹੋਇਆ ਨਾ ਸਵਾਦ ਵੀ ਕੋਈ ਗੱਲ।
ਜੀ ਬਿਲਕੁਲ, ਤੇ ਆਪਾਂ ਵੀ ਗੱਲ ਕਰ ਰਹੇ ਹਾਂ ਖੂਬ।
ਹਾਂਜੀ, ਗੱਲ ਅਸੀਂ ਵੀ ਕਰਦੇ, ਚਲੋ ਸਾਡਾ ਮੰਚ ਜਿੱਦਾਂ ਦਾ ਹੈਗਾ ਜਾਂ ਅਸੀਂ ਜਿੱਦਾਂ ਦੇ ਹੈਗੇ ਆ, ਪਰ ਸਾਨੂੰ ਇਸ ਗੱਲ ਦਾ ਫਖਰ ਤੇ ਰਹੇਗਾ ਕਿ ਅਸੀਂ ਸਭ ਤੋਂ ਪਹਿਲਾਂ ਹੀ ਹੋਕਰਾ ਦੇ ਦਿੱਤਾ ਸੀਗਾ ਕਿ ਬਚ ਜਾਓ।
ਹੂੰ।
ਤਾਂ ਆਹੀ ਗੱਲ ਰਾਣਾ ਗੁਰਜੀਤ ਕਹਿ ਰਹੇ ਆ ਕਿ ਬਾਈ ਤੁਹਾਡਾ APMC ਜਾਊਗਾ ਜਿਹਦੇ ਵਿੱਚ ਇੱਕ ਮਜ਼ਦੂਰ ਤੋਂ ਲੈ ਕੇ ਸ਼ੈਲਰ ਮਾਲਕ ਤੱਕ ਸਾਰੇ ਰਗੜੇ ਗਏ, ਸਮਝੋ।
ਜੀ ਜੀ ਜੀ। ਹੂੰ। ਹੂੰ। ਬਿਲਕੁਲ।
ਤਾਂ ਬਾਈ ਹੁਣ ਤੁਸੀਂ ਦੇਖ ਲਓ ਮਜ਼ਦੂਰ ਕਿੰਨਾ ਹੋਊਗਾ, ਲੱਖ ਮਜ਼ਦੂਰ ਹੋਏਗਾ ਮੰਡੀਆਂ 'ਚ, ਤੇ ਲੱਖ ਨੂੰ ਮਲਟੀਪਲਾਈ ਕਰ ਲਓ 5 ਨਾਲ।
ਹੂੰ। ਜੀ।
ਫਿਰ ਇਹ ਤੋਂ ਇਲਾਵਾ 3500 ਸ਼ੈਲਰ ਹੈ ਕਿ ਨਹੀਂ, ਉਹਦੇ 'ਚ ਮਜ਼ਦੂਰ ਤੇ ਉਹਨਾਂ ਦੇ ਪਰਿਵਾਰ ਮਲਟੀਪਲਾਈ ਉਹ ਕਰ ਲਓ, 4 ਕਰ ਲਓ, 5 ਕਰ ਲਓ।
ਹੂੰ। ਬਿਲਕੁਲ। ਹੂੰ।
35,000 ਦੇ ਵਿੱਚ ਮਜ਼ਦੂਰ ਕਿੰਨੇ ਕੰਮ ਕਰਦੇ ਆ ਸਾਹਿਬ?
ਜੀ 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 ਬਿਲਕੁਲ।
25,000 ਆੜ੍ਹਤੀ ਹੈ, ਉਹਨਾਂ ਨੂੰ ਮਲਟੀਪਲਾਈ ਕਰ ਲਓ ਤੇ 25,000 ਹੀ ਮਨੀਮ ਹੋਏਗਾ, 25,000 ਹੀ ਜਿਹੜਾ ਨੰਬਰਦਾਰ ਉਹਨਾਂ ਨੇ ਰੱਖਿਆ ਹੁੰਦਾ ਉਹ ਹੋਏਗਾ ਸਾਹਿਬ।
ਹੂੰ। ਹੂੰ। ਜੀ ਜੀ ਬਿਲਕੁਲ।
ਗਿਣੋ ਤੇ ਸਹੀ ਆਰੇ ਸਰ, ਖੋਲ ਖੋਲ ਕੇ ਤੇ ਦੇਖੋ।
ਇਹ ਇਸਰਾਏਲ ਦੇ ਸਵਾਰ ਬਹੁਤ ਨੇ ਨਾ। ਜੀ, ਕਿੰਨੇ ਲੋਕ ਬਣਦੇ ਨੇ।
ਤਾਂ ਮਤਲਬ ਕਿ ਸਾਰਾ ਤਾਮ ਝਾਮ ਜਿਹੜਾ ਹੈ ਉਹ ਇਦਾਂ ਹੀ ਤੇ ਟਿਕਿਆ ਨਾ, ਇੱਕ ਤੋਂ ਤੇ ਇੱਕ ਤੇ ਇੱਕ।
ਹੂੰ।
ਤਾਸ਼ ਦਾ ਉਹ ਨਹੀਂ ਆਪਾਂ ਦੇਖਦੇ, ਤਾਸ਼ ਦਾ ਮਹਿਲ ਜਿਹਾ ਬਣਾਉਂਦੇ ਆ, ਇੱਕ ਪੱਤਾ ਗਿਆ ਤਾਂ ਸਭ ਗਿਆ।
ਜੀ ਜੀ ਜੀ, ਇੱਕ ਪੱਤਾ ਗਿਆ ਤੇ ਸਭ ਗਿਆ, ਬਿਲਕੁਲ।
ਤਾਂ ਰਾਣਾ ਗੁਰਜੀਤ ਨੇ ਪੰਜਾਬੀਆਂ ਨੂੰ ਚਿਤਾਇਆ ਹੈ ਕਿ ਭਾਈ ਇਹ ਬਹੁਤ ਖਤਰਨਾਕ ਚੀਜ਼ ਹੋਣ ਜਾ ਰਹੀ ਆ ਤੇ ਤੁਸੀਂ ਸਮਝੋ।
ਹੂੰ। ਜੀ।
ਤਾਂ ਸਰਕਾਰ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਭਾਈ ਸਰਬ ਪਾਰਟੀ ਮੀਟਿੰਗ ਬੁਲਾਓ। ਸਰਕਾਰ ਵਾਲੇ ਤੇ ਇਹੋ ਜਿਹੇ ਨੇ ਸਲੱਗ। ਕੱਲ ਸੰਧਵਾਂ ਸਾਹਿਬ ਕਹਿੰਦੇ ਜੀ ਪੰਜਾਬੀਆਂ ਨਾਲ ਹੀ ਵਿਤਕਰਾ ਕਰਦੇ ਆ, ਤੇ ਮੈਂ ਕਿਹਾ ਵਿਤਕਰੇ ਦੀ ਕਹਾਣੀ ਤੇ ਸ਼ੁਰੂਆਤ ਹੋਈ ਸੀ ਉਹਦੀ ਕਾਂਗਰਸ ਤੋਂ, ਤੇ ਤੁਸੀਂ ਤੇ ਕਾਂਗਰਸ ਦੇ ਵਿੱਚ ਬੜਾ ਹੀ ਪਿਆਰ ਜਤਾਉਂਦੇ ਹੋ, ਤੁਸੀਂ ਤੇ ਇੰਡੀਆ ਗੱਠਜੋੜ ਚੋਂ।
ਹੂੰ। ਜੀ। ਹੂੰ।
ਤੁਹਾਡੇ ਆਪਣੇ ਵੱਡੇ ਜਿਹੜੇ ਗਿਆਨੀ ਜੈਲ ਸਿੰਘ ਉਹ ਤੇ ਰਾਸ਼ਟਰਪਤੀ ਸੀ ਉਹਨਾਂ ਦੇ, ਜਿਨ੍ਹਾਂ ਨੇ ਮੁੜ ਕੇ ਕਿਹਾ ਕਿ ਆਪਣੀ ਸਫਾਈ 'ਚ ਕਿ ਮੈਂ ਤੇ ਦਰਬਾਰ ਸਾਹਿਬ ਹਮਲੇ ਤੇ ਸਾਈਨ ਹੀ ਨਹੀਂ ਕੀਤੇ, ਯਾਨੀ ਉਹਨਾਂ ਨੂੰ ਪੁੱਛਿਆ ਹੀ ਨਹੀਂ ਗਿਆ।
ਹੂੰ। ਹੂੰ।
ਤਾਂ ਮਤਲਬ ਹੁਣ ਬਈ ਪੰਜਾਬੀਆਂ ਨਾਲ ਵਿਤਕਰਾ ਕਰਦੇ ਆ, ਠੀਕ ਆ, ਤੇ ਤੁਹਾਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਕਿਹਨੇ ਨਿਭਾਉਣੀਆਂ?
ਜੀ।
ਏਲੀਅਨਸ ਨੇ। ਤੁਸੀਂ ਨਾ ਤਾਂ ਇਜਲਾਸ ਸੱਦ ਰਹੇ ਹੋ, ਖੁਦ ਤੁਸੀਂ ਕਸਟੋਡੀਅਨ ਹੋ ਹਾਊਸ ਦੇ, ਸਪੀਕਰ ਹੋ, ਤੁਸੀਂ ਕੋਈ ਦੋ ਮੰਜਿਆਂ ਤੇ ਲੱਗੇ ਸਪੀਕਰ ਥੋੜੀ ਹੋ, ਵਿਧਾਨ ਸਭਾ ਦੇ ਸਪੀਕਰ ਹੋ ਯਾਰ।
ਹੂੰ। ਜੀ ਬਿਲਕੁਲ। ਹੂੰ। ਬਿਲਕੁਲ, ਪੂਰੀ ਵਿਧਾਨ ਸਭਾ ਦੇ ਸਪੀਕਰ ਹੋ, ਬਿਲਕੁਲ।
ਤੁਸੀਂ ਨਾ ਸਰਕਾਰ ਨੂੰ ਕਿਹਾ ਕਿ ਸਰਬ ਪਾਰਟੀ ਮੀਟਿੰਗ ਸੱਦੋ ਸਰ।
ਹੂੰ।
ਬਈ ਜਦੋਂ ਤੁਸੀਂ ਇਹ ਚੀਜ਼ਾਂ ਆਪਣੀ ਜ਼ਿੰਮੇਵਾਰੀ ਦੇ ਰੂਪ ਚ ਲਓਗੇ ਤੇ ਮਸਲੇ ਹੱਲ ਵੀ ਹੋ ਜਾਣਗੇ।
ਜੀ।
ਹੁਣ ਰੌਲਾ ਜਾਂ ਦਿੱਕਤ ਜਿਹੜੀ ਹੈ ਨਾ ਸਰ, ਉਹ ਇਸ ਗੱਲ ਦੀ ਹੈ ਕਿ ਦੋ ਹੀ ਸਟੇਟਾਂ ਨੂੰ ਇਸ ਦਾ ਸਭ ਤੋਂ ਵੱਡਾ ਨੁਕਸਾਨ ਹੋਣਾ ਹੈ, ਪੰਜਾਬ ਤੇ ਹਰਿਆਣਾ।
ਜੀ।
ਹੁਣ ਜਿਹੜਾ ਹਰਿਆਣੇ ਵਾਲਾ ਜਾਟ ਹੈ, ਜ਼ਿਆਦਾਤਰ ਜ਼ਮੀਨ ਨਾਲ ਜੁੜਿਆ ਜਿਹੜਾ, ਉਹ ਤੁਹਾਨੂੰ ਪਤਾ ਉਹ ਤੇ ਨਮੋਸ਼ ਹੋ ਗਿਆ, ਖਾਮੋਸ਼ ਹੋ ਗਿਆ। ਉਹਦੇ ਨਾਲ ਤੇ ਜਿਹੜੀ ਭਾਜਪਾ ਨੇ ਕੀਤੀ ਆ ਤੁਹਾਨੂੰ ਪਤਾ ਹੀ ਆ, ਜਿਹੜੀ ਤੂੰ ਸਾਡੇ ਨਾਲ ਕੀਤੀ ਕਿਸੇ ਨੂੰ ਦੱਸਣ ਜੋਗੇ ਨਹੀਂ।
ਹੂੰ। ਜੀ ਜੀ ਜੀ।
ਬੰਟੀ ਹਿੰਮਤਪੁਰੀਏ ਦਾ ਲਿਖਿਆ ਗੀਤ ਸੀ, ਵਾਲੀਬਾਲ ਵੀ ਬਹੁਤ ਤਗੜਾ ਖੇਡਦਾ ਸੀਗਾ।
ਹੂੰ।
ਤਾਂ ਗੱਲ ਇਹ ਆ ਕਿ ਬਈ ਹੁਣ ਉੱਥੋਂ ਦਾ ਕਿਸਾਨ ਦੁਬਾਰਾ ਸੰਗਠਿਤ ਹੋਵੇ, ਖਾਸ ਤੌਰ ਤੇ ਜਾਟ, ਤੇ ਇੱਧਰਲਾ ਜੱਟ ਤੇ ਕਾਇਮ ਹੈਗਾ ਹੀ ਆ ਪੰਜਾਬ ਵਾਲਾ ਇੱਕੋ, ਕਿਉਂਕਿ ਇਹਨਾਂ ਦਾ ਤਾਂ ਮੁੱਖ ਮੰਤਰੀ ਵੀ ਆਪਦਾ, ਖੇਤੀ ਮੰਤਰੀ ਵੀ ਆਪਦਾ, ਤੇ ਇਹ ਭੱਜਣਗੇ ਤੇ ਇਹਨਾਂ ਨੇ ਮੋਰਾਂ ਤੋਂ ਫੜ ਲੈਣਾ ਇਹਨਾਂ ਨੂੰ, ਇਹ ਤਾਂ ਭੱਜਣ ਹੀ ਨਹੀਂ ਦਿੰਦੇ, ਇਹਨਾਂ ਨੇ ਤਾਂ ਲਾਂਘ ਹੀ ਨਹੀਂ ਪੱਟਣ ਦੇਣੀ।
ਹੂੰ। ਜੀ ਜੀ ਜੀ। ਮੁੱਖ ਮੰਤਰੀ ਵੀ ਆਪ। ਜੀ। ਹੂੰ। ਜੀ ਜੀ।
ਸੋ ਗੱਲ ਇਹ ਕਿ ਜਦੋਂ ਤੱਕ ਇਹ ਦੋ ਸਟੇਟਾਂ ਰਲ ਕੇ ਕੋਈ ਹੱਲ ਪਾਰਿਆ ਨਹੀਂ ਕਰਦੇ, ਕਿਉਂਕਿ ਨੁਕਸਾਨ ਤੇ ਇਹਨਾਂ ਨੂੰ।
ਜੀ।
ਅਸੀਂ ਚੱਲੇ ਆ ਨਾ, ਅਸੀਂ ਕਹਿੰਦੇ ਪੂਰੇ ਦੇਸ਼ ਨੂੰ, ਅਸੀਂ ਕਿੱਥੇ ਚੱਲੇ ਆ ਜੀ? ਆਪਾਂ ਜੀ ਦੇਸ਼ ਨੂੰ MSP ਦਿਵਾਉਣੀ ਆ।
ਹੂੰ।
ਹੁਣ ਸਰ ਤੁਹਾਡੇ ਤੇ ਅਟੈਕ ਹੋਇਆ, ਬੁਲਾਓ, ਤੁਹਾਡੇ APMC ਵਾਸਤੇ ਕੌਣ ਆ ਰਿਹਾ?
ਗੱਲ ਹੀ ਨਹੀਂ ਕਰਦੇ, ਗੱਲ ਹੀ ਨਹੀਂ ਕਰਦੇ, ਜ਼ਿਕਰ ਹੀ ਨਹੀਂ ਕਰਦੇ।
ਸਰ ਤੂੰ ਕੌਣ ਹੈ? ਕਿ ਜੀ ਮੇਰਾ ਨਾਂ ਦਾਸ ਦਾ ਨਾਂ ਖਾਮਖਾ ਹੈ।
ਹੂੰ।
ਸਾਡੀ ਕਹਾਣੀ ਉਹ ਹੋਈ ਪਈ ਆ ਕਿ ਬਈ ਅਸੀਂ ਆਪਣੀਆਂ ਤੜੀਆਂ ਛੱਡ ਕੇ ਨਾ, ਪੰਜਾਬੀ ਚ ਕਹਾਵਤ ਹੈ, ਤੜੀਆਂ ਛੱਡ ਕੇ ਤੇ ਉੱਡਦੀਆਂ ਦੇ ਮਗਰ ਭੱਜੇ ਫਿਰਨਾ।
ਜੀ। ਜੀ। ਬਿਲਕੁਲ।
ਸਾਡੇ ਕੋਲ ਜਿਹੜਾ ਸੀ, ਯਾਨੀ ਤੜੀਆਂ ਜਿਹੜੀਆਂ ਖੁੱਡੇ ਦੀਆਂ ਤੜੀਆਂ, ਉਹ ਛੱਡ ਕੇ ਉਹ ਖੁੱਲਾ ਛੱਡਤਾ।
ਹੂੰ।
ਖੁੱਡਾ ਵੇਖਿਆ ਸੀ ਘਰਾਂ 'ਚ ਹੁੰਦਾ ਸੀ ਅੱਗੇ, ਤੇ ਉਹਦੇ ਅੱਗੇ ਨਾ ਇੱਕ ਬਣਾ ਕੇ ਨਾ ਖੁੱਡਾ ਤੇ ਜਾਲੀ ਜੀ ਜਾਂ ਦਰਵਾਜ਼ਾ ਨਿੱਕਾ ਜਿਹਾ ਲਾ ਦਿੰਦੇ ਸੀ।
ਵੇਖਿਆ ਵੇਖਿਆ, ਬਿਲਕੁਲ ਜੀ, ਬਿਲਕੁਲ। ਜਾਲੀ ਜਾਲੀ ਜਿਹੀ ਲਾ ਜੀ।
ਤੇ ਇੱਥੇ ਸਾਡਾ ਹਾਲ ਕੀ ਹੈ ਕਿ ਅਸੀਂ ਉਹ ਖੁੱਲਾ ਛੱਡ ਕੇ ਦਰਵਾਜ਼ਾ ਜਾਂ ਜਾਲੀ, ਉਹ ਪਿਛਲੀਆਂ ਜਿਹੜੀਆਂ ਤੜੀਆਂ ਉਹ ਵੀ ਟਪਾਤੀਆਂ ਤੇ ਉੱਡਦੀਆਂ ਦੇ ਮਗਰ ਭੱਜੇ ਜਾਂਦੇ, ਉੱਡ ਲੋ ਮਗਰ।
ਹੂੰ। ਉਹ ਵੀ ਟਪਾਤੀਆਂ ਜੀ। ਹੂੰ, ਉਹ ਹੱਥ ਨਹੀਂ ਆਉਂਦੇ।
ਸਾਡੀ ਹਾਲਤ ਇਹ ਆ। ਸੋ ਇਹ ਕਿਸਾਨ ਆਗੂ ਵੀ ਸੰਗਠਿਤ ਹੋਣ, ਪੰਜਾਬ ਤੇ ਹਰਿਆਣਾ ਵੀ ਸੰਗਠਿਤ ਹੋਵੇ।
ਜੀ। ਬਿਲਕੁਲ।
ਕੋਈ ਠੀਕ ਹੈ ਟੈਕਸਾਂ ਟੂਕਸਾਂ ਦੇ ਵਿੱਚ ਕੋਈ ਹਿਸਾਬ ਕਿਤਾਬ ਕੀਤਾ ਜਾ ਸਕਦਾ ਹੈ, ਪਰ ਬਿਲਕੁਲ Rana Gurjeet Singh ਦੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਜੇ APMC ਜਾਂਦਾ ਤਾਂ ਉਹਦੇ 'ਚ ਨੁਕਸਾਨ ਇਕੱਲੇ ਕਿਸਾਨ ਦਾ ਨਹੀਂ ਜੇ ਹੋਣਾ।
ਜੀ ਜੀ।
ਮੈਂ ਤੁਹਾਨੂੰ ਕੱਲਾ ਕੱਲਾ ਬੰਦਾ ਗਿਣਾ ਦਿੱਤਾ ਹੈ। ਜੇ ਹਾਲੇ ਵੀ ਹੋਰ ਐਦੋਂ ਵੱਧ ਤਾਂ ਮੈਂ ਬਾਈ ਕੋਈ ਕਹਿ ਲਓ ਕਿ ਆਇਨਸਟੀਨ ਤੇ ਹੈ ਨਹੀਂਗਾ ਵੀ ਮੈਂ ਤੁਹਾਨੂੰ ਹੋਰ ਫਾਰਮੂਲੇ ਦੱਸ ਦੇਵਾਂ, ਐਦੋਂ ਸਿੰਪਲ ਤਰੀਕੇ ਨਾਲ ਨਹੀਂ ਮੈਂ ਦੱਸ ਸਕਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਪਰ ਮਿੰਟੂ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਉਹ ਬੜੀ ਜਾਇਜ਼ ਹੈ ਤੇ ਬੜੀ ਦਰੁਸਤ ਹੈ, ਕਿਉਂਕਿ ਉਹਦੇ 'ਚ ਸਾਰੇ ਹੀ ਆ ਗਏ ਲਗਭਗ। ਆਪਾਂ ਥੱਲੜੇ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਗੱਲਬਾਤ ਕਰਤੀ।
ਸਾਰੇ ਹੀ ਨੇ, ਤੁਹਾਨੂੰ ਮੈਂ ਤੇ ਪਰਿਵਾਰ ਵੀ ਗਿਣਾਤੇ, ਠੀਕ ਹੈ ਨਾ ਜੀ, ਪਰਿਵਾਰ ਵੀ ਗਿਣਾ ਦਿੱਤੇ ਕਿ ਠੀਕ ਹੈ ਸਾਡੇ ਜੋ ਧਾਨਕ ਸਮਾਜ ਚੋਂ ਹੈ, ਸਾਡੇ ਐਸਸੀ ਭਾਈਚਾਰੇ ਚੋਂ ਆ, ਉਹਨਾਂ ਤੋਂ ਲੈ ਕੇ ਤੇ ਐਲੀਟ ਕਲਾਸ ਤੱਕ ਜਿਹੜੇ ਆ ਉਹ ਇਸ ਸਾਰੀ ਚੇਨ ਦਾ ਹਿੱਸਾ ਨੇ ਸਾਹਿਬ।
ਬਿਲਕੁਲ। ਹੂੰ। ਜੀ। ਬਿਲਕੁਲ। ਮਜ਼ਦੂਰ ਤੋਂ ਜਿਹੜਾ ਵਪਾਰੀ ਤੱਕ ਕਹਿ ਲਓ, ਤੇ ਜਿਹੜੇ ਵਿੱਚ ਸਾਰੇ ਆ ਗਏ, ਸਮਝ ਲਓ ਇਸ ਡੱਬੇ ਦੇ ਵਿੱਚ ਸਾਰੇ ਆ ਗਏ।
ਬਿਲਕੁਲ ਜੀ, ਬਿਲਕੁਲ ਜੀ।